ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫਰਾਕ ਕਟਿੰਗ ਕਰ ਰਹੇ ਹਾਂ ਜੀ। ਇਹ ਪਹਿਲਾਂ ਨੀਚੇ ਵਾਲੇ ਪੱਲੇ ਲਏ ਨੇ ਜੀ ਆਪਾਂ, ਘੇਰੇ ਵੀ ਜਿਹੜਾ ਘੇਰਾ ਬਣਦਾ ਆਪਣਾ ਉਹ ਲਿਆ ਗਾ। ਸਤਾਈ ਇੰਚ ਮੈਂ ਤਿਆਰ ਰੱਖਣਾ ਜੀ, ਉਨੱਤੀ ਇੰਚ ਤੇ ਕਟਿੰਗ ਕੀਤੀ ਹੈ। ਲੈਂਥ ਕੋਈ ਵੀ ਹੋਵੇ ਜੀ ਇਹਦੀ, ਜਿਹੜੀ ਉੱਪਰ ਬਾਡੀ ਰੱਖ ਦਿਆਂਗੇ ਉਹ ਸਾਢੇ ਚੌਦਾਂ ਜਾਂ ਪੰਦਰਾਂ ਇੰਚ ਹੋਣੀ ਚਾਹੀਦੀ ਹੈ। ਇਹ ਦੇਖੋ, ਮੈਂ ਪੰਦਰਾਂ ਇੰਚ ਕਟਿੰਗ ਕਰ ਰਹੀ ਹਾਂ ਜੀ। ਚੌਦਾਂ ਪੰਦਰਾਂ ਸਾਲ ਦੀ ਗੁੜੀ ਹੈਗੀ, ਉਹਦੀ ਕਟੀ ਉਹਦੀ ਜਿਹੜੀ ਫਰੋਕ ਆਪਾਂ ਬਣਾ ਰਹੇ ਹਾਂਗੇ। ਇਹ ਜਿਹੜੀ ਬਾਡੀ ਹੈ ਜੀ, ਆਪਾਂ ਉੱਪਰੋਂ ਕਟਿੰਗ ਕਰ ਰਹੇ ਹਾਂ। ਪਹਿਲਾਂ ਫਰੋਕ ਦਾ ਘੇਰਾ ਆਪਾਂ ਉਤਾਰ ਲਿਆ ਜੀ, ਇਹਦੇ ਵਿੱਚ ਨੀਚੇ ਵਲ ਪੈ ਕੇ, ਕਿਉਂਕਿ ਸਤਾਈ ਇੰਚ ਘੇਰ ਬਹੁਤ ਜ਼ਿਆਦਾ। ਜਦੋਂ ਉਹਦੇ ਵਿੱਚ ਘੇਰੇ ਦੇ ਵਿੱਚ ਵਲ ਪੈਣਗੇ ਜੀ, ਬਹੁਤ ਸੋਹਣੀ ਫੁੱਲ ਫੁੱਲਵੀਂ ਜਿਹੀ ਫਰਾਕ ਬਣ ਜੂਗੀ। ਇਹ ਬਾਡੀ ਆਪਾਂ ਲੈ ਲਈ ਜੀ। ਇਹਦੀ ਦੇਖੋ ਚੌੜਾਈ ਹੈ ਵੀਹ, ਸਾਢੇ ਕੁ ਵੀਹ ਇੰਚ ਹੈ ਜੀ। ਵਧੀਆ ਸਰ ਜੂਗਾ ਆਰਾਮ ਨਾਲ, ਕਿਉਂਕਿ ਬੱਚੇ ਦੀ ਫਰਾਕ ਹੈਗੀ। ਜੇਕਰ ਆਪਾਂ ਕਿਸੇ ਲੇਡੀਜ਼ ਦੀ ਵੱਡੀ ਨਾਪ ਦੀ ਫਰਾਕ ਕੱਟ ਰਹੇ ਹੈਗੇ, ਤਾਂ ਆਪਣੀ ਜਿਹੜੀ ਆਪਣੀ ਜਿਹੜੀ ਚੈਸਟ ਹੁੰਦੀ ਹੈ, ਉਹਦੇ ਹਿਸਾਬ ਨਾਲ ਬਾਡੀ ਦੀ ਚੌੜਾਈ ਜਿਹੜੀ ਰੱਖੀ ਜਾਂਦੀ ਹੈ ਜੀ। ਜਿਵੇਂ ਹੁਣ ਇਹਨਾਂ ਦੀ ਬਿਲਕੁਲ ਫਿਟਿੰਗ ਘੱਟ ਹੈ ਜੀ, ਜਿਵੇਂ ਚੌਦਾਂ ਪੰਦਰਾਂ ਸਾਲ ਦੀ ਗੁੜੀ ਹੈ, ਪਤਲੀ ਜਿਹੀ ਹੈਗੀ ਹੈਗੀ, ਉਹਨੂੰ ਇਹ ਸਾਢੇ ਵੀਹ ਇੰਚ ਦੇ ਵਿੱਚ ਉਹਦਾ ਨਾਪ ਵਧੀਆ ਸਹੀ ਆ ਜਾਊਗਾ ਜੀ। ਇਹ ਆਪਾਂ ਇਹਨੂੰ ਸੈਂਟਰ 'ਚੋਂ ਫੋਲਡ ਕਰਕੇ ਅਤੇ ਪ੍ਰੈਸ ਕਰ ਲਈ ਹੈ ਜੀ। ਪ੍ਰੈਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਟਾਂ ਪਾਵਾਂਗੇ। ਸਿੰਪਲ ਫਰਾਕ ਬਣਾਉਣੀ ਹੈ ਜੀ, ਕੋਈ ਇਹਦੇ ਵਿੱਚ ਪਲੇਟਾਂ ਨਹੀਂ, ਕਿਉਂਕਿ ਬੱਚੇ ਦੇ ਪਲੇਟਾਂ ਪਾਈਆਂ ਹੋਈਆਂ ਵਧੀਆ ਨਹੀਂ ਲੱਗਦੀਆਂ। ਅਤੇ ਜਿਹੜੀ ਇਹਦੇ ਵਿੱਚ ਵਲ ਪਾਉਣੇ ਨੇ, ਉਹ ਵੀ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਪਾਵਾਂਗੇ। ਇਹ ਆਪਾਂ ਇਸ 'ਤੇ ਪਹਿਲਾਂ ਪ੍ਰੈਸ ਕਰ ਲੈਂਦੇ ਹਾਂ ਤਾਂ ਕਿ ਆਪਾਂ ਨੂੰ ਕਟਿੰਗ ਵਿੱਚ ਆਸਾਨੀ ਰਹੇ। ਇਹਦੇ ਵਿੱਚ ਪਲੇਟਾਂ ਨਾ ਪਾ ਹੋਣ ਕਰਕੇ ਆਪਾਂ ਇਹਦੇ ਬੈਕ ਫਰੰਟ, ਜਿਹੜਾ ਫਰੰਟ ਹੈ ਉਹ ਬੈਕ ਨਾਲੋਂ ਅੱਧਾ ਇੰਚ ਛੋਟਾ ਰੱਖਾਂਗੇ ਜੀ। ਇਸ ਨਾਲ ਆਪਣਾ ਗਲਾ ਜਿਹੜਾ ਪਿੱਛੇ ਨਹੀਂ ਜਾਂਦਾ। ਇਹ 'ਤੇ ਆਪਾਂ ਨਾਪ ਲਿਖ ਲਿਆ ਵੀ ਕਿਹੜਾ ਨਾਪ ਰੱਖਣਾ ਗਾ। ਤੁਸੀਂ ਜਿੰਨਾ ਵੀ ਨਾਪ ਰੱਖਣਾ, ਉਹਦੇ ਹਿਸਾਬ ਨਾਲ ਤੁਸੀਂ ਰੱਖ ਸਕਦੇ ਹੋ। ਮੈਂ ਤੁਹਾਨੂੰ ਇਹ ਦੇਖੋ, ਇਹਨਾਂ ਦਾ ਮੋਢਾ ਸੀਗਾ ਸਾਢੇ ਕੁ ਬਾਰਾਂ ਇੰਚ ਮੋਢਾ ਸੀਗਾ, ਕਿਉਂਕਿ ਛੋਟੇ ਬੱਚੇ ਦੇ ਜਿਹੜਾ ਹੁੰਦਾ ਜੀ, ਆਪਾਂ ਗਲੇ ਵੀ ਨਹੀਂ ਬਾਹਲੇ ਵੱਡੇ ਰੱਖਦੇ। ਇੱਥੋਂ ਆਪਾਂ ਫਰੰਟ ਦੀ ਕਾਟ ਜਿਹੜੀ ਪਾ ਦਾਂਗੇ। ਬੈਕ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਅੱਧਾ ਇੰਚ ਵਧਾ ਕੇ ਰੱਖਣਾ ਗਾ ਆਪਾਂ। ਇਹਨਾਂ ਦਾ ਮੋਢਾ ਮੈਂ ਛੇ ਇੰਚ ਰੱਖਿਆ ਜੀ। ਜਿਹੜੀ ਇਹਨਾਂ ਦੀ ਫਿਟਿੰਗ ਹੈ ਉਹ ਸਾਢੇ ਸੋਲਾਂ, ਕਮਰ ਚੌਦਾਂ ਇੰਚ ਹੈ ਜੀ ਇਹਨਾਂ ਦੀ। ਪਲੇਟਾਂ ਵਾਲੀ ਫਰੋਕ ਦੀ ਕਟਿੰਗ ਵੀ ਆਪਾਂ ਤੁਹਾਨੂੰ ਦੱਸਾਂਗੇ ਜੀ। ਇਹ ਸਿੰਪਲ ਹੈ ਬਿਨਾਂ ਪਲੇਟਾਂ ਤੋਂ। ਇਹ ਜਿਹੜੀ ਮੋਢੇ ਦੀ ਕਾਟਾਂ ਨੇ, ਆਪਾਂ ਨਿਸ਼ਾਨੀਆਂ ਨੇ, ਪਹਿਲਾਂ ਉਹ ਲਾ ਲਾਂਗੇ, ਮੋਢੇ ਦੀ ਕਾਟ ਪਾ ਲਾਂਗੇ ਆਪਾਂ।
ਫਰਾਕ ਸ਼ਰਟ ਨਾਲੋਂ ਵੀ ਜਲਦੀ ਬਣ ਜਾਂਦੀ ਹੈ ਜੀ। ਮੈਨੂੰ ਤਾਂ ਸ਼ਰਟ ਤੋਂ ਵੀ ਸੌਖੀ ਲੱਗਦੀ ਹੈ ਫਰਾਕ ਬਣਾਉਣੀ, ਕਿਉਂਕਿ ਉਹਦੇ ਵਿੱਚ ਆਪਾਂ ਨੇ ਇਕੱਲੇ ਕਮਰ ਤੇ ਆਪਣੀ ਉੱਪਰੋਂ ਫਿਟਿੰਗ ਦਾ ਨਿਸ਼ਾਨ ਲਗਾਉਣਾ ਹੁੰਦਾ। ਆਪਣੀ ਜਿਹੜੀ ਹਿੱਪ ਹੈਗੀ ਉਹ ਫਰੀ ਰੱਖੀ ਜਾਂਦੀ ਹੈ ਜੀ, ਜਿੰਨਾ ਵੀ ਆਪਣਾ ਘੇਰਾ ਹੁੰਦਾ ਆਸਾਨੀ ਨਾਲ। ਇਹ ਆਪਾਂ ਮੋਢੇ ਦੀ ਪਹਿਲਾਂ ਜਿਹੜੀ ਫਰੰਟ ਕਾਟ ਪਾ ਲਾਂਗੇ, ਫਰੰਟ ਜਿਹੜਾ ਮੋਢਾ ਉਹ ਕਟਿੰਗ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਬੈਕ ਦੀ ਕਾਟ ਪਾ ਲਾਂਗੇ ਜੀ। ਇੱਕ ਮੈਂ ਥੋੜ੍ਹੀ ਜਿਹੀ ਅੱਧੇ ਕੁ ਇੰਚ ਦੀ ਕਾਟ ਸਾਈਡਾਂ ਤੋਂ ਆਪਣੀ ਕਮਰ ਕੋਲੋਂ ਪਾਈ ਹੈ, ਉਹਦੇ ਨਾਲ ਜਿਹੜੀ ਆਪਣੀ ਫਰੋਕ ਹੈ ਨੀਚੇ ਜੇ ਨਹੀਂ ਗਿਰਦੀ ਹੈਗੀ, ਸਾਈਡਾਂ ਜਿਹੀਆਂ ਤੋਂ ਨਹੀਂ ਲਮਕਦੀ ਜੀ। ਇੱਥੋਂ ਤੁਸੀਂ ਪਾ ਸਕਦੇ ਹੋ ਜੀ ਇਹ ਕਾਟ। ਇਹ ਦੇਖੋ, ਇਹ ਆਪਾਂ ਜਿਹੜੀ ਫਰੰਟ ਪੱਲਾ ਛੋਟਾ ਰੱਖਣਾ ਸੀ, ਇਹਦੀ ਕਾਟ ਪਾ ਲਈ ਜੀ। ਬਾਡੀ ਦੀ ਜਿਹੜੀ ਕਟਿੰਗ ਹੈ ਜੀ ਉਹ ਹੋ ਗਈ। ਹੁਣ ਆਪਾਂ ਨੇ ਜਿਹੜੇ ਕੱਟ ਲਾਉਣੇ ਨੇ ਉਹ ਲਾ ਲੈਣੇ ਆ। ਸੈਂਟਰ 'ਚ ਕੱਟ ਲਾਵਾਂਗੇ ਜੀ ਆਪਾਂ, ਗਲੇ ਦੇ ਉੱਪਰ ਦੋਨੋਂ ਸੈਂਟਰਾਂ 'ਚ ਕੱਟ ਲਾ ਲਾਂਗੇ। ਇੱਕ ਆਪਾਂ ਜਿੱਥੋਂ ਫਿਟਿੰਗ ਰੱਖਣੀ ਆ ਉੱਥੇ ਕੱਟ ਲਾਵਾਂਗੇ। ਬਸ ਇਹਦਾ ਇੰਨਾ ਕੁ ਕੰਮ ਸੀ ਜੀ ਆਪਣਾ। ਅਤੇ ਇਸ ਤੋਂ ਅੱਗੇ ਆਪਾਂ ਕਟਿੰਗ ਕਰਾਂਗੇ ਬਾਜੂ। ਬਾਜੂ ਦੀ ਕਟਿੰਗ ਦੀ ਵੀਡੀਓ ਮੈਂ ਪਹਿਲਾਂ ਪਾਈ ਹੋਈ ਹੈ ਜੀ। ਇਹ ਆਪਾਂ ਲੈਂਥ ਲੈ ਲਈ ਬਾਜੂ ਦੀ, ਜਿੰਨੀ ਵੀ ਲੰਬਾਈ ਆਪਾਂ ਰੱਖਣੀ ਹੈ। ਇਹ ਜਿਹੜਾ ਕੱਪੜਾ ਐਕਸਟਰਾ ਬਚਿਆ ਸੀਗਾ, ਇਹਨੂੰ ਵੀ ਆਪਾਂ ਕੰਮ 'ਚ ਲਿਆਵਾਂਗੇ ਜੀ। ਇਹ ਆਪਾਂ ਬਾਜੂ 'ਤੇ ਕੋਈ ਡਿਜ਼ਾਈਨ ਵਗੈਰਾ ਬਣਾ ਦਾਂਗੇ। ਚਲੋ ਛੋਟਾ ਬੱਚਾ ਹੀ ਹੈ ਨਾ, ਉਹਦੇ ਆਪਾਂ ਅੱਗੇ ਵੀ ਕੁਛ ਡਿਜ਼ਾਈਨ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ ਜੀ ਵੀ ਕੀ ਬਣਾਇਆ ਬਾਜੂ 'ਤੇ ਆਪਾਂ ਨੇ। ਬਸ ਆਪਾਂ ਇਸੇ ਤਰ੍ਹਾਂ ਬਾਜੂ ਦੀ ਕਟਿੰਗ ਕਰ ਲਾਂਗੇ ਜੀ। ਉਹਨਾਂ ਦਾ ਜਿਹੜਾ ਆਪਾਂ ਛੇ ਇੰਚ ਰੱਖਿਆ ਸੀਗਾ ਜਿਹੜੇ ਮੋਢੇ ਦੀ ਉਹ ਲੰਬਾਈ, ਇਹਨਾਂ ਦਾ ਜਿਹੜਾ ਮੋਢਾ ਹੈਗਾ ਸਾਢੇ ਸੱਤ ਜਾਂ ਅੱਠ ਇੰਚ ਹੋਊਗਾ ਜੀ। ਉਹ ਆਪਾਂ ਨਾਪ ਕੇ ਦੇਖੋ, ਸਾਢੇ ਸੱਤ ਇੰਚ ਮੈਂ ਮੋਢਾ ਰੱਖਿਆ। ਸਾਢੇ ਸੱਤ ਇੰਚ ਆਪਾਂ ਮੋਢਾ ਰੱਖ ਲਿਆ ਜੀ। ਇਹਦੇ ਵਿੱਚ ਆਪਾਂ ਢਾਈ ਇੰਚ ਸਾਈਡਾਂ ਤੋਂ ਰੱਖ ਕੇ ਕਾਟ ਪਾਉਣੀ ਹੈ। ਬਾਜੂ ਦੀ ਕਟਿੰਗ ਦੀ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤੀ ਹੋਈ ਹੈ ਜੀ। ਆਪਾਂ ਉਸ ਤਰੀਕੇ ਨਾਲ ਜਿਹੜੇ ਬਾਜੂ ਦੀ ਕਟਿੰਗ ਕਰ ਲਾਂਗੇ। ਇਹਨੂੰ ਆਪਾਂ ਬਲਾਂ ਵਾਲੀ ਫਰਾਕ ਬਣਾ ਰਹੇ ਹਾਂ ਜੀ। ਕਈ ਤਰ੍ਹਾਂ ਦੀਆਂ ਬਣ ਜਾਂਦੀਆਂ ਨੇ, ਜਿਵੇਂ ਰੇਵ ਕਟਿੰਗ ਦੀ ਫਰਾਕ ਹੁੰਦੀ ਹੈ, ਬਲ ਵੀ ਜਿਹੜੇ ਫਰਾਕ ਦੇ ਵਿੱਚ ਕਈ ਤਰੀਕਿਆਂ ਨਾਲ ਪੈ ਜਾਂਦੇ ਨੇ। ਆਪਾਂ ਫਰੰਟ ਮੋਢੇ ਦੀ ਕਾਟ ਪਾ ਦਾਂਗੇ ਜੀ। ਸਟੇਟ ਸਲਵਾਰ ਨਾਲ ਜ਼ਿਆਦਾਤਰ ਜਿਹੜੀ ਵਲਾਂ ਵਾਲੀ ਇਹ ਫਰਾਕ ਹੁੰਦੀ ਹੈ ਉਹ ਹੀ ਸੋਹਣੀ ਲੱਗਦੀ ਹੈ। ਇਹਨਾਂ ਨੇ ਇਹ ਸਟੇਟ ਸਲਵਾਰ ਨਾਲ ਹੀ ਪਾਉਣੀ ਹੈਗੀ। ਅਤੇ ਇਹਦੀ ਲੈਂਥ ਵੀ ਆਪਾਂ ਨੋਰਮਲ ਜਿਹੀ ਰੱਖਾਂਗੇ, ਵੀ ਜ਼ਿਆਦਾ ਨਹੀਂ ਰੱਖਦੇ ਹੈਗੇ। ਜਿਵੇਂ ਜ਼ਿਆਦਾ ਨੀਵੀਂ ਫਰੋਕ ਸਲਵਾਰ ਨਾਲ ਵਧੀਆ ਨਹੀਂ ਲੱਗਦੀ, ਉਹ ਪਜਾਮੀ ਜਾਂ ਪਲਾਜੋ ਨਾਲ ਵਧੀਆ ਲੱਗਦੀ ਹੈ ਜੀ। ਇਹ ਜਿਹੜਾ ਕੱਪੜਾ ਆਪਾਂ ਉਤਾਰਿਆ ਜੀ, ਇਹਦੇ ਵਿੱਚ ਆਪਾਂ ਵਲ ਪਾਵਾਂਗੇ। ਇਹ ਦੇਖੋ, ਐਵੇਂ ਆਪਣੀ ਜਿਹੜੀ ਬਾਡੀ ਹੈ ਇਹ ਇਹਦੇ ਨਾਲ ਜੜੀ ਜਾਊਗੀ ਜੀ, ਇੱਥੇ ਵਲ ਪੈ ਜਾਣਗੇ।
ਤੇ ਅੱਜ ਆਪਣਾ ਥੋੜ੍ਹਾ ਜਿਹੀ ਇੱਕ ਗਲਤੀ ਰਹਿ ਗਈ ਵੀਡੀਓ ਦੇ ਬਣਾਉਣ ਦੇ ਵਿੱਚ। ਮੇਰਾ ਜਿਹੜਾ ਫੋਨ ਸੀਗਾ, ਕੈਮਰਾ ਸੀਗਾ, ਉਹ ਥੋੜ੍ਹਾ ਜਿਹਾ ਦੂਰ ਹੋ ਗਿਆ। ਕਟਿੰਗ ਜਦੋਂ ਮੈਂ ਕਰਦੀ ਸੀ ਉਦੋਂ ਮੈਂ ਧਿਆਨ ਨਹੀਂ ਦਿੱਤਾ, ਇਹਨੂੰ ਇਗਨੋਰ ਕਰਿਓ ਜੀ। ਇਹ ਦੇਖੋ, ਇੱਥੇ ਵਲ ਪਾ ਲਾਂਗੇ ਆਪਾਂ, ਇਸ ਤਰੀਕੇ ਨਾਲ ਆਪਣੀ ਫਰੋਕ ਬਣ ਜੂਗੀ ਜੀ। ਬਾਕੀ ਮੈਂ ਵਲ ਪਾਉਣ ਤੋਂ ਬਾਅਦ ਵੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਅੱਗੇ ਸ਼ੇਅਰ ਕਰ ਰਹੀ ਹਾਂ। ਤੁਸੀਂ ਇਹ ਵਲ ਚੁਟਕੀ ਨਾਲ, ਜਿਵੇਂ ਆਪਾਂ ਛੋਟੇ ਛੋਟੇ ਵਲ ਚੱਕ ਕੇ ਪਾਉਂਦੇ ਹਾਂ, ਉਸ ਤਰੀਕੇ ਨਾਲ ਵੀ ਪਾ ਸਕਦੇ ਹੋ। ਇਹ ਦੇਖੋ ਜੀ, ਇਹ ਬਾਜ਼ੂ ਤੇ ਆਪਾਂ ਨੇ ਨਾ ਇਸ ਤਰ੍ਹਾਂ ਹੀ ਵਲ ਜੇ ਪਾ ਕੇ ਫਰਿੱਲ ਜੀ ਬਣਾਤੀ। ਜਿਹੜੇ ਵਲ ਨੇ ਆਪਾਂ ਨੇ ਵੱਡਾ ਵਖਾ ਕਰਕੇ ਸਿਲਾਈ ਮਾਰ ਕੇ ਧਾਗਾ ਖਿੱਚ ਕੇ ਵਲ ਪਾਏ ਨੇ ਜੀ ਫਰੋਕ ਦੇ ਵਿੱਚ ਵੀ। ਤੁਸੀਂ ਇਹ ਧਿਆਨ ਰੱਖਿਓ ਵੀ ਦੋ ਢਾਈ ਇੰਚ ਸਾਈਡਾਂ ਤੋਂ ਛੱਡ ਕੇ ਵਲ ਪਾਉਣੇ ਸ਼ੁਰੂ ਕਰਿਓ। ਗਲੇ ਤੇ ਆਪਾਂ ਨੇ ਇਹ ਪੱਟੀ ਲਾਈ ਹੈ, ਇਹ ਤੇ ਲੱਗੀ ਹੋਈ ਸੀ ਜੀ, ਇਹੀ ਗਲੇ ਤੇ ਆਪਾਂ ਨੇ ਚੱਕ ਕੇ ਐਵੇਂ ਲਾਤੀ। ਸਿੰਪਲ ਸੋਬਰ ਜਿਹਾ ਡਿਜ਼ਾਈਨ ਬਣ ਜੂਗਾ ਜੀ ਇਸ ਤਰੀਕੇ ਨਾਲ। ਧਾਗਾ ਖਿੱਚ ਕੇ ਵਾਲੇ ਵਲ ਜਿਹੜੇ ਆਪਾਂ ਪਾਉਂਦੇ ਆ, ਉਹ ਬਹੁਤ ਵਧੀਆ, ਕਿਸੇ ਵੀ ਜਿਵੇਂ ਆਪਾਂ ਪਹਿਲੀ ਵਾਰ ਜੇ ਫਰੋਕ ਬਣਾ ਰਹੇ ਹਾਂ ਇਸ ਤਰੀਕੇ ਨਾਲ, ਤਾਂ ਵੀ ਆਸਾਨੀ ਨਾਲ ਵਧੀਆ ਵਲ ਪੈ ਜਾਂਦੇ ਨੇ ਜੀ। ਇਹ ਬੈਕ ਪੱਲਾ ਗਾ, ਉਹ ਫਰੰਟ ਸੀਗਾ ਜਿਹਤੇ ਪੱਟੀ ਲੱਗੀ ਹੋਈ ਸੀਗੀ। ਬਾਹਾਂ ਦੇ ਵਿੱਚ ਵੀ ਆਪਾਂ ਇਸ ਤਰ੍ਹਾਂ ਧਾਗਾ ਖਿੱਚ ਕੇ ਵਲ ਪਾ ਤੇ ਸਾ ਬਹੁਤ ਸੋਹਣੀ ਫਰਾਕ ਬਣ ਜੂਗੀ। ਮੈਂ ਅੱਗੇ ਤੁਹਾਨੂੰ ਬਣਾ ਕੇ ਵੀ ਵੀਡੀਓ ਸ਼ੇਅਰ ਕਰ ਰਹੀ ਹਾਂ ਜੀ, ਤੁਸੀਂ ਬਸ ਵੀਡੀਓ ਤੇ ਇਸੇ ਤਰ੍ਹਾਂ ਬਣੇ ਰਹੋ। ਹੁਣ ਆਪਾਂ ਇਹਦੀਆਂ ਬਾ ਬਾਹਾਂ ਜੜ ਦਾਂਗੇ ਜੀ ਤੇ ਸਾਈਡ ਸਿਲਾਈਆਂ ਲਾ ਦਾਂਗੇ। ਆਪਾਂ ਨੇ ਇਹਦੇ ਵਿੱਚ ਚਾਕ ਨਹੀਂ ਰੱਖੇ। ਇਹ ਦੇਖੋ ਜੀ, ਬਹੁਤ ਸੋਹਣੀ ਆਪਣੀ ਫਰਾਕ ਬਣ ਗਈ ਹੈ। ਕਰਕੇ ਜ਼ਰੂਰ ਦੱਸਿਓ ਜੀ। ਜੇਕਰ ਤੁਹਾਨੂੰ ਧਾਗਾ ਖਿੱਚ ਕੇ ਵਲ ਵੀ ਨਹੀਂ ਪਾਉਣੇ ਆਉਂਦੇ, ਆਪਾਂ ਉਹਦੀ ਵੀ ਅਲੱਗ ਤੋਂ ਵੀਡੀਓ ਸ਼ੇਅਰ ਕਰ ਦਾਂਗੇ, ਪਰ ਧਾਗਾ ਖਿੱਚ ਕੇ ਪਾਉਣ ਵਾਲੇ ਵਲ ਹਰ ਇੱਕ ਮੇਰੀ ਭੈਣ ਨੂੰ ਆਉਂਦੇ ਹੁੰਦੇ ਨੇ ਜੀ। ਬਸ ਤੁਸੀਂ ਆਪਣੀ ਜਿਹੜੀ ਬਾਡੀ ਹੁੰਦੀ ਹੈਗੀ ਉਹਦੇ ਨਾਲ ਮਿਣ ਕੇ ਦੇਖ ਲਿਓ ਵੀ ਇਹ ਆਪਣਾ ਪੂਰਾ ਆ ਰਿਹਾ। ਜੇ ਥੋੜ੍ਹਾ ਜਿਹਾ ਘੱਟ ਜੇ ਤਾਂ ਥੋ ਧਾਗੇ ਨੂੰ ਥੋੜ੍ਹਾ ਜਿਹਾ ਲੂਜ਼ ਕਰਕੇ ਕੋਈ ਵਲ, ਇੱਕ ਅੱਧਾ ਵਲ ਉਧੇੜ ਦਿਓ। ਜੇਕਰ ਤੁਹਾਡੀ ਵੀ ਜਿਹੜੀ ਨੀਚੇ ਵਾਲਾ ਕੱਪੜਾ ਬਾਡੀ ਤੋਂ ਵੱਧ ਰਿਹਾ ਗਾ, ਤਾਂ ਥੋੜ੍ਹਾ ਜਿਹਾ ਧਾਗਾ ਹੋਰ ਖਿੱਚ ਦਿਓ, ਵਲ ਹੋਰ ਪੈ ਜਾਣਗੇ। ਬਹੁਤ ਸੋਹਣੀ ਫਰਾਕ ਬਣ ਗਈ ਸੀ ਜੀ, ਗੁੜੀਆ ਨੇ ਪਾਈ ਹੋਈ ਸੀਗੀ, ਬਹੁਤ ਸੋਹਣੀ ਲੱਗਦੀ ਸੀਗੀ ਉਹਦੇ ਨਾਲ। ਛੋਟਾ ਬੱਚਾ ਹੋਣ ਕਰਕੇ ਮੈਂ ਇਹਦੀਆਂ ਬਾਜੂ ਤੇ ਵੀ ਤਾਂ ਹੀ ਵਲ ਜੇ ਪਾਤੇ ਵੀ ਸੋਹਣਾ ਲੱਗੂਗਾ। ਬਾਹਲਾ ਵੱਡਾ ਗਲਾ ਆਪਾਂ ਬਣਾਇਆ ਨਹੀਂ ਹੈਗਾ ਜੀ, ਛੋਟੇ ਛੋਟੇ ਗਲੇ ਬਣਾਏ ਨੇ, ਕਿਉਂਕਿ ਛੋਟੇ ਬੱਚੇ ਦੇ ਵੱਡਾ ਗਲਾ ਪਾਇਆ ਹੋਇਆ ਵਧੀਆ ਨਹੀਂ ਲੱਗਦਾ। ਜੇਕਰ ਆਪਾਂ ਜ਼ਿਆਦਾ ਛੋਟਾ ਗਲਾ ਬਣਾਉਣਾ ਹੋਵੇ ਤਾਂ ਬੈਕ ਤੇ ਜਿੱਪ ਵਗੈਰਾ ਲਾ ਸਕਦੇ ਆ, ਫਰੰਟ ਤੇ ਪੱਟੀ ਵੀ, ਕੁੜਤਾ ਪੱਟੀ ਵੀ ਬਣਾ ਸਕਦੇ ਆ। ਇਹ ਦੇਖੋ ਕਿੰਨੀਆਂ ਸੋਹਣੀਆਂ ਬਾਹਾਂ ਲੱਗ ਰਹੀਆਂ ਨੇ, ਨਾਲੇ ਸਿੰਪਲ ਨੇ ਤੇ ਨਾਲੇ ਸੋਹਣੀਆਂ ਲੱਗ ਰਹੀਆਂ ਨੇ ਜੀ।